ਤਕਦੀਰ ਦੀ ਤਕਦੀਰ ਭਾਗ ਦਸ। ਫਿਰ ਸਾਰੇ ਰਿਸ਼ਤੇਦਾਰਾਂ ਨੇ ਵਿਆਹ ਵਿੱਚ ਸ਼ਗਨ ਵਜੋਂ ਦੇਣ ਲਈ ਕੱਪੜੇ ਅਤੇ ਹੋਰ ਤੋਹਫ਼ੇ ਸੁਖਵੰਤ ਕੌਰ ਨੂੰ ਦੇਣੇ ਸ਼ੁਰੂ ਕਰ ਦਿੱਤੇ। ਸਾਰੇ ਹਾਸਾ ਮਜ਼ਾਕ ਕਰਕੇ ਖੂਬ ਆਨੰਦ ਮਾਣ ਰਹੇ ਸਨ, ਪਰ ਤਕਦੀਰ ਦੀ ਨਜ਼ਰ ਬਾਹਰਲੇ ਦਰਵਾਜ਼ੇ ਤੇ ਟਿਕੀ ਹੋਈ ਸੀ, ਕਿਉਂਕਿ ਦਸ ਵੱਜਣ ਵਾਲੇ ਸਨ, ਪਰ ਗੁਰਦਰਸ਼ ਅਜੇ ਤੱਕ ਵੀ ਨਹੀਂ ਸੀ ਆਇਆ। ਸਵਾ ਕੁ ਦਸ ਵਜੇ ਅਚਾਨਕ ਦਰਵਾਜ਼ਾ ਖੜਕਿਆ ਤਾਂ ਤਕਦੀਰ ਦੀ ਜਾਨ ਵਿੱਚ ਜਾਨ ਆਈ, ਕਿਉਂਕਿ ਗੁਰਦਰਸ਼ ਆ ਗਿਆ ਸੀ। ਫਿਰ ਤਕਦੀਰ ਨੇ ਉਸ ਨੂੰ ਪਹਿਲਾਂ ਪਾਣੀ ਪੀਣ ਲਈ ਦਿੱਤਾ ਅਤੇ ਫਿਰ ਰੋਟੀ ਖਾਣ ਲਈ ਕਿਹਾ, ਪਰ ਗੁਰਦਰਸ਼ ਨੇ ਪਹਿਲਾਂ ਸ਼ਗਨ ਵਿਹਾਰ ਦੇਖਣ ਲਈ ਕਿਹਾ ਤਾਂ ਤਕਦੀਰ ਆ ਕੇ ਉਸ ਕੋਲ ਬੈਠ ਗਈ। ਸਾਰੇ ਰਿਸ਼ਤੇਦਾਰਾਂ ਨੇ ਤਕਦੀਰ ਅਤੇ ਗੁਰਦਰਸ਼ ਨੂੰ ਵੀ ਕੱਪੜੇ ਲਿਆਂਦੇ ਸਨ, ਪਰ ਤਕਦੀਰ ਦੀ ਸੱਸ ਨੇ ਉਹਨਾਂ ਨੂੰ ਇੱਕ ਵੀ ਕੱਪੜੇ ਨੂੰ ਹੱਥ ਤੱਕ ਨਹੀਂ ਸੀ ਲਾਉਣ ਦਿੱਤਾ। ਸਾਰਿਆਂ ਤੋਂ ਬਾਅਦ ਵਿੱਚ ਤਕਦੀਰ ਨੇ ਗੁਰਦਰਸ਼ ਨੂੰ ਸ਼ਗਨ ਦੇਣ ਲਈ ਕਿਹਾ ਤਾਂ ਗੁਰਦਰਸ਼ ਨੇ ਹਜ਼ਾਰ ਰੁਪਏ ਕੱਢ ਕੇ ਆਪਣੀ ਮਾਂ ਦੇ ਹੱਥ ਫੜਾ ਦਿੱਤੇ। ਪਰ ਕਿਰਪਾਲ ਸਿੰਘ ਨੇ ਸੁਖਵੰਤ ਕੌਰ ਦੀ ਤਲੀ ਤੋਂ ਪੈਸੇ ਚੁੱਕ ਕੇ ਗੁਰਦਰਸ਼ ਨੂੰ ਮੋੜਦਿਆਂ ਕਿਹਾ, ਤੂੰ ਕਿਤੇ ਅੱਡ ਏਂ ਸਾਡੇ ਤੋਂ, ਜਿਹੜਾ ਸ਼ਗਨ ਦੇਣ ਲੱਗਿਆ ਤੂੰ ਵੀ? ਸਭ ਕੁਝ ਤੁਹਾਡਾ ਹੀ ਤਾਂ ਏ, ਅਸੀਂ ਕਿਹੜਾ ਨਾਲ ਲੈ ਕੇ ਜਾਣਾ। ਬਸ ਖੁਸ਼ ਰਹੋ, ਐਨਾ ਬਹੁਤ ਏ ਸਾਨੂੰ ਤਾਂ। ਲੈ ਯਾਰ, ਤੂੰ ਤਾਂ ਅਭੀ ਰਜਿਸਟਰੀ ਨਾਮ ਕਰਵਾਏਂਗਾ ਮੇਰੇ ਕੋ ਲੱਗਦਾ ਏ। ਗੁਰਦਰਸ਼ ਕੇ ਨਾਲੇ ਏਕ ਬਾਤ ਸੁਣ ਲੈ, ਮਕਾਨ ਹਮ ਦੋਨੋਂ ਕੇ ਨਾਮ ਹੈ ਔਰ ਜਬ ਤੱਕ ਮੈਂ ਜ਼ਿੰਦਾ ਹੂੰ ਤਬ ਤੱਕ ਤੋ ਨਹੀਂ ਮੈਂ ਕਿਸੀ ਕੋ ਵੀ ਦੇਣਾ ਮਕਾਨ ਮੇਂ ਸੇ ਹਿੱਸਾ, ਬਾਅਦ ਮੇਂ ਦੇਖਾ ਜਾਏਗਾ ਜੋ ਹੋਏਗਾ। ਸੁਖਵੰਤ ਕੌਰ ਨੇ ਜਵਾਬ ਦਿੱਤਾ। ਲੈ ਤੂੰ ਤਾਂ ਹੁਣ ਕੀ ਪਤਾ ਏ ਕਦ ਮਰਨਾ ਏ, ਮੈਂ ਨਿਆਣਿਆਂ ਨੂੰ ਥੋੜ੍ਹਾ ਰੋਲਣਾ ਏ ਤੇਰੇ ਪਿੱਛੇ। ਕਿਰਪਾਲ ਸਿੰਘ ਨੇ ਗੁੱਸਾ ਦਿਖਾਉਂਦੇ ਹੋਏ ਕਿਹਾ ਅਤੇ ਆਪਣੇ ਕਮਰੇ ਵਿੱਚ ਸੌਣ ਲਈ ਚਲਿਆ ਗਿਆ। ਫਿਰ ਗੁਰਦਰਸ਼ ਵੀ ਤਕਦੀਰ ਨੂੰ ਆਪਣੇ ਘਰ ਜਾਣ ਲਈ ਕਹਿਣ ਲੱਗਾ। ਸਾਰਿਆਂ ਨੇ ਉਸ ਨੂੰ ਰਾਤ ਅੱਜ ਇੱਧਰ ਹੀ ਸੌਣ ਲਈ ਕਿਹਾ, ਪਰ ਉਹ ਨਾ ਮੰਨਿਆ। ਅਸਲ ਵਿੱਚ ਉਹ ਦੇਰ ਤੱਕ ਸੌਣ ਦੀ ਆਪਣੀ ਬੁਰੀ ਆਦਤ ਕਰਕੇ ਰੌਲੇ ਰੱਪੇ ਵਿੱਚ ਸੌਣ ਤੋਂ ਪਰਹੇਜ਼ ਹੀ ਰੱਖਦਾ ਸੀ, ਤਾਂ ਜੋ ਉਹ ਬਿਨਾਂ ਕਿਸੇ ਪਰੇਸ਼ਾਨੀ ਤੋਂ ਦੇਰ ਤੱਕ ਸੌਂ ਸਕੇ।
ਫਿਰ ਤਕਦੀਰ ਨੇ ਉਸ ਨੂੰ ਮੰਨਦਾ ਨਾ ਦੇਖ ਕੇ ਉਸ ਦੇ ਨਾਲ ਚੱਲਣ ਵਿੱਚ ਹੀ ਭਲਾਈ ਸਮਝੀ। ਦੂਜਾ ਉਹ ਵੀ ਜਾਣਦੀ ਸੀ ਕਿ ਉਹ ਦਿਨ ਦੀ ਥੱਕੀ ਹੋਈ ਹੈ, ਆਪਣੇ ਘਰ ਹੀ ਉਹ ਆਰਾਮ ਕਰ ਸਕਦੀ ਹੈ। ਇੱਧਰ ਕੀ ਪਤਾ ਹੈ ਸੁਖਵੰਤ ਕੌਰ ਰਾਤ ਨੂੰ ਵੀ ਉਸ ਨੂੰ ਕਿਸੇ ਕੰਮ ਨਾ ਲਗਾਈ ਰੱਖੇ, ਇਸ ਲਈ ਉਹ ਗੁਰਦਰਸ਼ ਨਾਲ ਚਲੀ ਗਈ। ਅਗਲੇ ਦਿਨ ਉਸ ਨੇ ਜਲਦੀ ਉੱਠ ਕੇ ਆਪਣੇ ਅਤੇ ਗੁਰਦਰਸ਼ ਦੇ ਕੱਪੜੇ ਪ੍ਰੈਸ ਕਰਕੇ ਰੱਖ ਦਿੱਤੇ ਅਤੇ ਗਗਨ ਦੇ ਉੱਠਣ ਤੋਂ ਪਹਿਲਾਂ ਨਹਾ ਕੇ ਪਾਠ ਕਰ ਲਿਆ। ਪਾਠ ਕਰਦੇ ਕਰਦੇ ਹੀ ਉਸਦੇ ਵਾਲ ਸੁੱਕ ਗਏ ਅਤੇ ਗਗਨ ਦੇ ਉੱਠਣ ਤੋਂ ਬਾਅਦ ਉਹ ਉਸਦੇ ਨਾਲ ਰੁੱਝ ਗਈ। ਨੌ ਵੱਜਣ ਤੱਕ ਉਹ ਆਪ ਵੀ ਤਿਆਰ ਹੋ ਗਈ ਅਤੇ ਗਗਨ ਨੂੰ ਵੀ ਤਿਆਰ ਕਰ ਲਿਆ, ਪਰ ਗੁਰਦਰਸ਼ ਨੂੰ ਉਹ ਸਵੇਰ ਤੋਂ ਹੀ ਉਠਾ ਰਹੀ ਸੀ, ਪਰ ਉਹ ਸੀ ਕਿ ਉੱਠਣ ਦਾ ਨਾਮ ਹੀ ਨਹੀਂ ਸੀ ਲੈ ਰਿਹਾ। ਥੱਕ ਹਾਰ ਕੇ ਤਕਦੀਰ ਨੇ ਉਸ ਨੂੰ ਉਠਾਉਣਾ ਛੱਡ ਦਿੱਤਾ। ਸਾਢੇ ਨੌ ਵਜੇ ਉਹ ਉੱਠਿਆ ਅਤੇ ਆਪਣੇ ਕੱਪੜੇ ਲਿਫਾਫੇ ਵਿੱਚ ਪਾ ਕੇ ਉਸ ਨੂੰ ਨਾਲ ਲੈ ਕੇ ਆਪਣੇ ਘਰ ਆ ਗਿਆ। ਰਸਤੇ ਵਿੱਚ ਫੁੱਲਾਂ ਵਾਲੀਆਂ ਗੱਡੀਆਂ ਦੇਖ ਕੇ ਤਕਦੀਰ ਸਮਝ ਚੁੱਕੀ ਸੀ ਕਿ ਬਰਾਤ ਚੜ੍ਹ ਗਈ ਹੈ, ਪਰ ਗੁਰਦਰਸ਼ ਇਹ ਮੰਨਣ ਨੂੰ ਤਿਆਰ ਹੀ ਨਹੀਂ ਸੀ ਹੋ ਰਿਹਾ ਕਿ ਉਹਨਾਂ ਨੂੰ ਬਿਨਾਂ ਉਡੀਕੇ ਉਸਦੇ ਘਰ ਦੇ ਗੁਰਜਾਪ ਦੀ ਬਾਰਾਤ ਵੀ ਚੜ੍ਹਾ ਸਕਦੇ ਹਨ। ਜਦੋਂ ਘਰ ਆਏ ਤਾਂ ਬਰਾਤ ਸੱਚਮੁੱਚ ਚੜ੍ਹ ਚੁੱਕੀ ਸੀ ਅਤੇ ਸੁਖਵੰਤ ਕੌਰ ਆਂਢਣਾਂ ਗੁਆਂਢਣਾਂ ਨਾਲ ਵਿਹੜੇ ਵਿੱਚ ਗਿੱਧਾ ਪਾਉਣ ਲੱਗੀ ਹੋਈ ਸੀ। ਤਕਦੀਰ ਨੂੰ ਦੇਖ ਕੇ ਉਸਦੀ ਵੱਡੀ ਮਾਮੀ ਭੱਜ ਕੇ ਉਸ ਤੋਂ ਮੁੰਡਾ ਫੜਦੀ ਹੋਈ ਬੋਲੀ, ਤੂੰ ਤਾਂ ਤਿਆਰ ਵੀ ਨਹੀਂ ਹੋਈ, ਕੀ ਗੱਲ, ਮੇਕਅਪ ਨਹੀਂ ਕੀਤਾ? ਗਗਨ ਨੂੰ ਮੈਂ ਫੜਦੀ ਆਂ, ਤੂੰ ਜਲਦੀ ਤਿਆਰ ਹੋ, ਆਪਾਂ ਜਾਣਾ ਏ। ਬਾਹਰ ਸਵੀਟੀ ਤੇ ਦੀਪੂ ਵਾਲੀ ਗੱਡੀ ਖੜ੍ਹੀ ਐ, ਤੇਰੇ ਕਰਕੇ ਹੀ ਰੋਕੀ ਹੋਈ ਸੀ। ਤੂੰ ਵੀ ਨਹੀਂ ਨਹਾਇਆ ਅਜੇ ਤੱਕ, ਮੁੰਡਾ ਤਾਂ ਤੂੰ ਚੁੱਕਿਆ ਨਹੀਂ ਹੋਣਾ, ਐਨੀ ਲੇਟ ਕੀ ਕਰਦਾ ਉੱਠ ਕੇ, ਨਹਾ ਵੀ ਨਹੀਂ ਹੋਇਆ ਤੇਰੇ ਤੋਂ, ਆਪਣੇ ਕੰਮ ਤਾਂ ਕਰ ਲਿਆ ਕਰ ਤੂੰ, ਜੇ ਹੋਰ ਨਹੀਂ ਤਾਂ। ਵੱਡੀ ਮਾਮੀ ਗੁਰਦਰਸ਼ ਨੂੰ ਬੋਲੀ। ਭਾਬੀ, ਤੂੰ ਕਿਉਂ ਆਪਣੇ ਦਿਮਾਗ ਪੇ ਬੋਝ ਪਾ ਰਹੀ ਹੈ? ਇਹਨਾਂ ਦੋਨਾਂ ਕਾ ਤੋ ਕਾਮ ਐਸਾ ਹੀ ਹੈ, ਤਭੀ ਤੋ ਅਸੀਂ ਲੜਾਈ ਕਰਦੇ ਹੈਂ ਇਹਨਾਂ ਨਾਲ। ਪਹਿਲੇ ਨਹੀਂ ਕਰਤਾ ਥਾ ਗੁਰਦਰਸ਼ ਐਸੇ, ਹੁਣ ਇਹ ਵੀ ਐਸਾ ਹੀ ਹੋ ਗਿਆ ਆਲਸੀ ਸਾ। ਸੁਖਵੰਤ ਕੌਰ ਨੇ ਅਸਿੱਧੇ ਤੌਰ ਤੇ ਤਕਦੀਰ ਤੇ ਇਲਜ਼ਾਮ ਲਗਾਇਆ।
ਦੀਦੀ, ਇਹ ਤਾਂ ਪਹਿਲਾਂ ਵੀ ਏਦਾਂ ਦਾ ਹੀ ਐ, ਹੁਣ ਕੋਈ ਨਵਾਂ ਥੋੜ੍ਹਾ ਕਰਨ ਲੱਗਿਆ ਇਹ ਕੁਛ। ਇਹਨੇ ਹੋਰ ਤਾਂ ਕਦੇ ਜ਼ਿੰਦਗੀ ਵਿੱਚ ਕਰਨਾ ਨਹੀਂ ਕੁਛ, ਨਹਾ ਧੋ ਤਾਂ ਲਵੇ ਟਾਈਮ ਨਾਲ। ਜੇ ਹੋਰ ਨਹੀਂ ਤਾਂ ਆਹ ਕੁੜੀ ਨਾਲੇ ਮੁੰਡੇ ਨੂੰ ਸਾਂਭਦੀ ਏ, ਨਾਲੇ ਕੰਮ ਕਰਦੀ ਏ, ਇਹ ਵੀ ਤਾਂ ਇਨਸਾਨ ਹੀ ਏ ਅਕਸਰ ਨੂੰ। ਮਾਮੀ ਨੇ ਤਕਦੀਰ ਦਾ ਪੱਖ ਪੂਰਿਆ। ਇੰਨੇ ਨੂੰ ਕਿਰਪਾਲ ਸਿੰਘ ਦਾ ਚੰਡੀਗੜ੍ਹ ਵਾਲਾ ਸਾਢੂ ਗੁਰਮੇਲ ਸਿੰਘ ਕਮਰੇ ਵਿੱਚੋਂ ਬਾਹਰ ਆ ਗਿਆ। ਦੇਰ ਨਾਲ ਆਉਣ ਕਰਕੇ ਆਪਣੇ ਪਰਿਵਾਰ ਨਾਲ ਬੈਠਾ ਅਜੇ ਉਹ ਚਾਹ ਪੀ ਰਿਹਾ ਸੀ। ਕੋਈ ਨਹੀਂ, ਤੁਸੀਂ ਸਾਡੇ ਨਾਲ ਚੱਲੋ ਗੱਡੀ ਵਿੱਚ। ਗੁਰਦਰਸ਼ਨ ਨੂੰ ਤਾਂ ਤੇਰੇ ਡੈਡੀ ਘਰ ਰਹਿਣ ਨੂੰ ਕਹਿ ਗਏ ਸੀ। ਤੁਸੀਂ ਪੁੱਤ ਸਾਡੇ ਨਾਲ ਚੱਲੋ। ਤੈਨੂੰ ਲਿਆਉਣ ਲਈ ਤੇਰੇ ਡੈਡੀ ਨੇ ਕਿਹਾ ਸੀ ਮੈਨੂੰ। ਮੈਂ ਕਿਹਾ ਵੀ ਸੀ ਤਕਦੀਰ ਨੂੰ ਫੋਨ ਕਰਕੇ ਜਲਦੀ ਆਉਣ ਲਈ ਬੋਲੋ, ਪਰ ਕਿਸੇ ਨੇ ਮੇਰੀ ਗੱਲ ਸੁਣੀ ਹੀ ਨਹੀਂ ਇੱਥੇ। ਗੁਰਮੇਲ ਸਿੰਘ ਬੋਲਿਆ। ਕੋਈ ਨਹੀਂ ਮਾਸੜ ਜੀ, ਮੇਰੇ ਕੋਲ ਫੋਨ ਹੈ ਨਹੀਂ ਤੇ ਇਹਨਾਂ ਵਾਲਾ ਮੈਨੂੰ ਚਲਾਉਣਾ ਨਹੀਂ ਆਉਂਦਾ, ਮੈਂ ਤਾਂ ਨਹੀਂ ਕਰਦੀ ਹੁੰਦੀ। ਤਕਦੀਰ ਨੇ ਆਪਣੇ ਪਰਿਵਾਰ ਦੀਆਂ ਕਰਤੂਤਾਂ ਤੇ ਪਰਦਾ ਪਾਉਂਦੇ ਹੋਏ ਕਿਹਾ। ਤਕਦੀਰ ਨੂੰ ਦੋਵੇਂ ਮਾਮੀਆਂ ਦੀਪੂ ਅਤੇ ਉਸਦੀ ਪਤਨੀ ਵਾਲੀ ਗੱਡੀ ਵਿੱਚ ਲੈ ਕੇ ਬਰਾਤ ਲਈ ਰਵਾਨਾ ਹੋ ਗਈਆਂ। ਰਸਤੇ ਵਿੱਚ ਹੀ ਸਵੀਟੀ ਤੇ ਛੋਟੀ ਮਾਮੀ ਨੇ ਉਹਨਾਂ ਦਾ ਮੇਕਅਪ ਕੀਤਾ। ਤਕਦੀਰ ਕੋਲੋਂ ਸੋਨੇ ਦੇ ਸਾਰੇ ਗਹਿਣੇ ਤਾਂ ਉਸਦੇ ਵਿਆਹ ਤੋਂ ਚਾਰ ਕੁ ਦਿਨ ਬਾਅਦ ਹੀ ਵਾਪਸ ਲੈ ਲਏ ਗਏ ਸਨ, ਪਰ ਹੁਣ ਉਸ ਕੋਲ ਕੰਨਾਂ ਅਤੇ ਨੱਕ ਵਿੱਚ ਪਾਉਣ ਲਈ ਕੁਝ ਨਹੀਂ ਸੀ। ਕੰਨ ਦੋ ਜਗ੍ਹਾ ਤੋਂ ਬਿੰਨੇ ਹੋਏ ਹੋਣ ਕਰਕੇ ਉੱਪਰ ਉਸਨੇ ਆਪਣੇ ਪੇਕਿਆਂ ਦੀਆਂ ਦਿੱਤੀਆਂ ਬਾਲੀਆਂ ਪਾਈਆਂ ਹੋਈਆਂ ਸਨ ਅਤੇ ਵੱਡੀਆਂ ਬਾਲੀਆਂ ਉਸਨੂੰ ਪਾਉਣੀਆਂ ਵਧੀਆ ਨਹੀਂ ਸੀ ਲੱਗਦੀਆਂ, ਇਸ ਲਈ ਉਸਨੇ ਉਹ ਨਹੀਂ ਸੀ ਪਾਈਆਂ। ਉਸਦੇ ਕੰਨ ਹੇਠਾਂ ਗਲੀਆਂ ਤੋਂ ਸੁੰਨੇ ਸਨ। ਖੱਬੇ ਹੱਥ ਦੀ ਚੀਚੀ ਦੀ ਨਾਲ ਵਾਲੀ ਉਂਗਲ ਵਿੱਚ ਉਸਨੇ ਆਪਣੇ ਪੇਕਿਆਂ ਦੀ ਸੋਨੇ ਦੀ ਮੁੰਦਰੀ ਪਾਈ ਹੋਈ ਸੀ ਅਤੇ ਬਾਹਾਂ ਵਿੱਚ ਚੂੜੀਆਂ ਦੀ ਥਾਂ ਪੇਕਿਆਂ ਦੀ ਦਿੱਤੀ ਘੜੀ ਲਗਾਈ ਹੋਈ ਸੀ। ਗਲਾ ਵੀ ਸੁੰਨਾ ਹੀ ਸੀ। ਸੂਟ ਵੀ ਉਸਨੂੰ ਕਿਸੇ ਨੇ ਕੋਈ ਨਵਾਂ ਨਹੀਂ ਸੀ ਸਿਲਾ ਕੇ ਦਿੱਤਾ। ਉਸਦੀ ਵੱਡੀ ਮਾਮੀ ਸਵੀਟੀ ਨੂੰ ਬੋਲੀ, ਤੇਰੇ ਪਰਸ ਵਿੱਚ ਜੇ ਕੋਈ ਆਰਟੀਫਿਸ਼ਲ ਸੈੱਟ ਹੈਗਾ ਤਾਂ ਪਾ ਦੇ ਇਹਦੇ ਵਿਚਾਰੀ ਦੇ।
ਦੀਦੀ ਨੂੰ ਮੈਂ ਰਾਤ ਵੀ ਕਿਹਾ ਸੀ ਵੀ ਤਕਦੀਰ ਦੇ ਗਹਿਣੇ ਦੇ ਦਿਓ, ਪਾ ਲੂਗੀ, ਪਰ ਉਹ ਦਿੰਦੀ ਆ ਕਹਿ ਕੇ ਟਾਲ ਗਏ। ਹੁਣ ਵੀ ਮੈਂ ਅੰਦਰ ਵੜ ਕੇ ਕਿਹਾ ਸੀ, ਕਹਿੰਦੇ ਲੱਭ ਨਹੀਂ ਰਹੇ, ਰੱਖ ਕੇ ਭੁੱਲ ਗਈ ਮੈਂ। ਏਦਾਂ ਵਧੀਆ ਨਹੀਂ ਲੱਗਦਾ, ਮਾਂ ਪਿਓ ਵਾਲੇ ਤਾਂ ਇਹ ਸਾਰੇ ਗਹਿਣੇ ਪਾਈ ਫਿਰਦੀ ਏ, ਇੱਧਰ ਵਾਲੀ ਇੱਕ ਵੀ ਚੀਜ਼ ਨਹੀਂ ਇਹਦੇ ਪਾਈ ਹੋਈ। ਦੀਦੀ ਵੀ ਹੱਦ ਕਰਦੇ ਨੇ, ਐਡੀ ਵੀ ਕੀ ਗੱਲ ਏ ਭਲਾ। ਹੋਰ ਕੀ, ਦੀਦੀ ਨੂੰ ਇਹ ਵੀ ਇਹ ਵੀ ਇਹ ਨਹੀਂ ਵੀ ਹੁਣ ਤੋਂ ਬਾਅਦ ਕੀ ਪਤਾ ਕਦੋਂ ਪੈਣੇ ਨੇ ਗਹਿਣੇ, ਇਹ ਕਿਹੜਾ ਅਗਲੇ ਪਾਈ ਹੀ ਰੱਖਦਾ ਹੁੰਦਾ, ਘੰਟਾ ਘੜੀ ਮਸੀਂ ਪੈਂਦੇ ਨੇ। ਛੋਟੀ ਮਾਮੀ ਨੇ ਜਵਾਬ ਦਿੱਤਾ। ਹੈਗੇ ਨੇ, ਕੋਈ ਨਹੀਂ ਮੇਰੇ ਕੋਲ, ਆਪਾਂ ਉੱਤਰ ਕੇ ਪਾ ਲਵਾਂਗੇ, ਗੱਡੀ ਦੀ ਡਿੱਗੀ ਵਿੱਚ ਪਏ ਨੇ ਦੋ ਸੈੱਟ ਮੇਰੇ ਅਟੈਚੀ ਵਿੱਚ, ਸਵੀਟੀ ਨੇ ਜਵਾਬ ਦਿੱਤਾ। ਦੋ ਢਾਈ ਘੰਟੇ ਕੁ ਦੇ ਸਫ਼ਰ ਤੋਂ ਬਾਅਦ ਉਹ ਕੁੜੀ ਵਾਲਿਆਂ ਦੇ ਪਿੰਡ ਪਹੁੰਚ ਗਏ। ਉੱਥੇ ਤਕਦੀਰ ਨੇ ਆਪਣੇ ਦਿਓਰਾਂ ਨਨਾਣਾਂ ਨਾਲ ਖੂਬ ਮਸਤੀ ਕੀਤੀ। ਗਗਨ ਨੂੰ ਦੋਵੇਂ ਮਾਮੀਆਂ ਨੇ ਸਾਂਭੀ ਰੱਖਿਆ। ਬਸ ਗਗਨ ਨੂੰ ਤਕਦੀਰ ਕੋਲ ਦੁੱਧ ਪੀਣ ਲਈ ਹੀ ਭੇਜਦੇ, ਨਹੀਂ ਤਾਂ ਆਪ ਹੀ ਸੰਭਾਲੀ ਜਾਂਦੇ ਵਾਰੀ ਸਿਰ। ਕੁੜੀ ਵਾਲਿਆਂ ਦਾ ਬਿਲਕੁਲ ਕੱਚਾ ਸੜਕੜੇ ਵਾਲਾ ਘਰ ਦੇਖ ਕੇ ਤਕਦੀਰ ਨੂੰ ਕੁੜੀ 'ਤੇ ਬਹੁਤ ਤਰਸ ਆ ਰਿਹਾ ਸੀ, ਕਿਉਂਕਿ ਉਹ ਸੋਚ ਰਹੀ ਸੀ ਕਿ ਮੈਂ ਤਾਂ ਇਹਨਾਂ ਨਾਲੋਂ ਬਹੁਤ ਹੱਦ ਤੱਕ ਵਧੀਆ ਘਰ ਵਿੱਚੋਂ ਆਈ ਹਾਂ, ਜੇ ਇਹ ਲੋਕ ਮੇਰੇ ਨਾਲ ਇਸ ਤਰ੍ਹਾਂ ਦਾ ਸਲੂਕ ਕਰਦੇ ਨੇ ਤਾਂ ਇਸ ਕੁੜੀ ਨਾਲ ਕਿਵੇਂ ਚੰਗਾ ਕਰ ਸਕਦੇ ਨੇ। ਬਰਾਤ ਵਿੱਚ ਆਇਆ ਹਰ ਇਨਸਾਨ ਵੀ ਇਹੀ ਗੱਲ ਕਹਿ ਰਿਹਾ ਸੀ ਕਿ ਕੁੜੀ ਵਾਲੇ ਬਹੁਤ ਜ਼ਿਆਦਾ ਗਰੀਬ ਹਨ। ਪਤਾ ਨਹੀਂ ਕਿਰਪਾਲ ਸਿੰਘ ਤੇ ਸੁਖਵੰਤ ਕੌਰ ਨੇ ਇਸ ਰਿਸ਼ਤੇ ਲਈ ਕਿਵੇਂ ਹਾਂ ਕਰ ਦਿੱਤੀ। ਕੁੜੀ ਦੇ ਪਰਿਵਾਰ ਵਿੱਚ ਉਸਦੇ ਮਾਤਾ-ਪਿਤਾ, ਇੱਕ ਭੈਣ ਅਤੇ ਇੱਕ ਭਰਾ ਸਨ। ਕੁੜੀ ਦਾ ਕੋਈ ਮਾਮਾ ਨਾ ਹੋਣ ਕਰਕੇ ਉਸਦੀ ਨਾਨੀ ਨੇ ਉਸਦੇ ਪਿਤਾ ਨੂੰ ਘਰ ਜਵਾਈ ਰੱਖਿਆ ਹੋਇਆ ਸੀ। ਨਾਨੀ ਵੀ ਉਹਨਾਂ ਨਾਲ ਹੀ ਰਹਿੰਦੀ ਸੀ। ਕੁੜੀ ਦਾ ਪਿਤਾ ਸਹੁਰੇ ਪਿੰਡ ਵਿੱਚ ਹੀ ਕਿਸੇ ਨਾਲ ਸੀਰੀ ਰਲਿਆ ਹੋਇਆ ਸੀ। ਉਹ ਆਪ ਬਾਰਾਂ ਪੜ੍ਹੀ ਹੋਈ ਸੀ। ਉਸਦੀ ਛੋਟੀ ਭੈਣ ਅੱਠਵੀਂ ਵਿੱਚ ਅਤੇ ਭਰਾ ਤੀਜੀ ਵਿੱਚ ਪੜ੍ਹ ਰਿਹਾ ਸੀ। ਖੈਰ, ਲਾਵਾਂ ਗੁਰਦੁਆਰਾ ਸਾਹਿਬ ਵਿੱਚ ਹੀ ਹੋਈਆਂ ਅਤੇ ਚਾਹ ਪਾਣੀ ਘਰ ਦੇ ਨਾਲ ਪਏ ਕਿਸੇ ਦੇ ਖਾਲੀ ਵਿਹੜੇ ਵਿੱਚ ਪਿਲਾਇਆ ਗਿਆ।
ਛੇ ਕੁ ਵਜੇ ਵਿਦਾਈ ਕੀਤੀ ਗਈ ਅਤੇ ਸਾਢੇ ਅੱਠ ਨੌ ਕੁ ਵਜੇ ਦੇ ਕਰੀਬ ਉਹ ਘਰ ਪਹੁੰਚ ਗਏ। ਸਾਰਿਆਂ ਨੇ ਜੋੜੀ ਉੱਪਰੋਂ ਪਾਣੀ ਵਾਰ ਕੇ ਪੀਤਾ। ਤਕਦੀਰ ਨੂੰ ਆਪਣਾ ਵਿਆਹ ਵਾਲਾ ਦਿਨ ਯਾਦ ਆ ਗਿਆ। ਉਹ ਇੱਕ ਇੱਕ ਰਸਮ ਕਰਦੇ ਹੋਏ ਆਪਣਾ ਵਕਤ ਯਾਦ ਕਰਨ ਲੱਗੀ ਅਤੇ ਉਸ ਨੂੰ ਮਹਿਸੂਸ ਹੋਇਆ ਕਿ ਜਿਵੇਂ ਉਸ ਨਾਲ ਕੀਤਾ ਗਿਆ ਸੀ, ਨਵੀਂ ਵਿਆਹੀ ਨਾਲ ਇਸ ਤਰ੍ਹਾਂ ਦਾ ਕੁਝ ਵੀ ਨਹੀਂ ਸੀ ਹੋ ਰਿਹਾ। ਨਾਜ ਨੇ ਵੀ ਦਰ ਰੋਕਣ ਦਾ ਉਸ ਕੋਲੋਂ ਬਸ ਸੌ ਰੁਪਇਆ ਹੀ ਮੰਗਿਆ। ਉਸਦੀ ਸੱਸ ਵੀ ਨਵੀਂ ਨੂੰਹ ਨਾਲ ਬਹੁਤ ਖੁਸ਼ ਨਜ਼ਰ ਆ ਰਹੀ ਸੀ। ਖੈਰ, ਸਾਰਿਆਂ ਦੇ ਆਉਣ ਤੱਕ ਬਾਹਰ ਟੈਂਟ ਅਤੇ ਡੀਜੇ ਲੱਗ ਚੁੱਕਿਆ ਸੀ। ਸੁਖਵੰਤ ਕੌਰ ਹੁੱਬ ਹੁੱਬ ਕੇ ਸਾਰਿਆਂ ਨੂੰ ਪਾਰਟੀ ਐ, ਪਾਰਟੀ ਐ ਕਹਿ ਰਹੀ ਸੀ। ਤਕਦੀਰ ਆਪਣੇ ਵਿਆਹ ਵੇਲੇ ਨੂੰ ਯਾਦ ਕਰਦੀ ਹੈ, ਉਦੋਂ ਇਸ ਤਰ੍ਹਾਂ ਦਾ ਕੁਝ ਨਹੀਂ ਸੀ ਕੀਤਾ ਗਿਆ। ਜਦੋਂ ਉਸਨੇ ਬਾਹਰ ਜਾਣ ਲੱਗੀ ਆਪਣੀ ਦਰਾਣੀ ਨੂੰ ਦੇਖਿਆ ਤਾਂ ਉਸਨੇ ਨਵਾਂ ਲਹਿੰਗਾ ਅਤੇ ਗਹਿਣੇ ਪਾਏ ਹੋਏ ਸਨ। ਤਕਦੀਰ ਨੂੰ ਬਾਅਦ ਵਿੱਚ ਪਤਾ ਲੱਗਿਆ ਕਿ ਉਹ ਲਹਿੰਗਾ ਅਤੇ ਗਹਿਣੇ ਵੀ ਉਸਦੀ ਸੱਸ ਅਤੇ ਨਨਾਣ ਨੇ ਆਪ ਲਿਆ ਕੇ ਉਸਨੂੰ ਪਹਿਨਾਏ ਸਨ। ਜਦੋਂ ਰੋਟੀ ਪਾਣੀ ਖਾਣ ਲੱਗੇ ਤਾਂ ਤਕਦੀਰ ਨੂੰ ਉਸਦੇ ਛੋਟੇ ਮਾਮੇ ਨੇ ਬੁਲਾ ਕੇ ਕਿਹਾ, ਬੇਟਾ, ਰੋਟੀ ਨਾਲ ਮਿੱਠਾ ਰੱਖਣਾ ਏ, ਸਲਾਦ ਤੇ ਰਾਇਤਾ ਵੀ ਨਹੀਂ ਮਿਲਿਆ ਮੈਨੂੰ, ਦੇਵੋ ਤਾਂ ਮੈਨੂੰ, ਜੇ ਤੁਹਾਨੂੰ ਪਤਾ ਏ ਕੁਛ ਕਿ ਕਿੱਥੇ ਪਿਆ ਏ ਸਭ। ਇੱਦਾਂ ਦੀਆਂ ਚੀਜ਼ਾਂ ਸਾਰੀਆਂ ਰਸੋਈ ਵਿੱਚ ਹੀ ਰੱਖੀਆਂ ਹੋਈਆਂ ਨੇ ਮਾਮਾ ਜੀ, ਆ ਜਾਓ, ਮੈਂ ਦੇਖ ਕੇ ਦੇ ਦਿੰਦੀ ਹਾਂ ਤੁਹਾਨੂੰ, ਤਕਦੀਰ ਨੇ ਜਵਾਬ ਦਿੱਤਾ। ਪਰ ਬੇਟਾ, ਮੈਂ ਰਸੋਈ ਵਿੱਚ ਤਾਂ ਚੰਗੀ ਤਰ੍ਹਾਂ ਦੇਖ ਲਿਆ, ਨਹੀਂ ਹੈਗਾ ਇਹ ਸਭ ਉੱਥੇ, ਮਾਮਾ ਜੀ ਨੇ ਦੱਸਿਆ। ਫੇਰ ਤਾਂ ਤੁਸੀਂ ਗੁਰਦਰਸ਼ ਤੇ ਮੰਮਾ ਨੂੰ ਹੀ ਪੁੱਛ ਲਓ, ਕਿਉਂਕਿ ਉਹ ਦੋਵੇਂ ਹੀ ਘਰ ਸੀ, ਮੈਂ ਤਾਂ ਤੁਹਾਡੇ ਨਾਲ ਹੀ ਆਈ ਹਾਂ ਘਰ, ਤਕਦੀਰ ਨੇ ਜਵਾਬ ਦਿੱਤਾ। ਫਿਰ ਮਾਮੇ ਨੇ ਸੁਖਵੰਤ ਕੌਰ ਨੂੰ ਨੱਚਦੀ ਨੂੰ ਜਾ ਕੇ ਬਾਂਹ ਤੋਂ ਫੜ ਕੇ ਅੰਦਰ ਲੈ ਆਂਦਾ ਅਤੇ ਬੋਲਿਆ, ਨੱਚ ਬਾਅਦ ਵਿੱਚ ਲੈਣਾ, ਪਹਿਲਾਂ ਇਹ ਦੱਸੋ ਮੈਨੂੰ ਕਿ ਸਲਾਦ ਲਈ ਸਬਜ਼ੀਆਂ, ਰਾਇਤੇ ਲਈ ਦਹੀਂ ਤੇ ਰੋਟੀ ਨਾਲ ਮਿੱਠਾ ਰੱਖਣ ਲਈ ਕਿੱਥੇ ਰੱਖਿਆ ਹੋਇਆ ਏ ਤੁਸੀਂ? ਕਿਚਨ ਮੇਂ ਹੀ ਹੋਗਾ, ਹੋਰ ਕਿੱਥੇ ਰੱਖਾ ਹੋਗਾ, ਸੁਖਵੰਤ ਕੌਰ ਨੇ ਜਵਾਬ ਦਿੱਤਾ। ਦੀਦੀ, ਮੈਂ ਦੇਖ ਲਿਆ ਏ ਉੱਥੇ ਸਭ ਜਗ੍ਹਾ, ਪਰ ਨਹੀਂ ਹੈਗਾ ਉੱਥੇ ਕੁਛ ਵੀ, ਜੋ ਜੋ ਵੀ ਮੈਨੂੰ ਚਾਹੀਦਾ ਏ, ਮਾਮਾ ਜੀ ਨੇ ਕਿਹਾ।
ਅੱਛਾ ਚੱਲ, ਮੈਂ ਦੇਖ ਕੇ ਦੇ ਰਹੀ ਹੂੰ, ਕਹਿੰਦੇ ਹੋਏ ਸੁਖਵੰਤ ਕੌਰ ਉਸਦੇ ਅੱਗੇ ਅੱਗੇ ਚੱਲਦੀ ਰਸੋਈ ਵਿੱਚ ਆ ਪਹੁੰਚੀ ਅਤੇ ਆ ਕੇ ਫਰਿੱਜ ਵਿੱਚ ਦਹੀਂ ਅਤੇ ਸਲਾਦ ਲਈ ਸਬਜ਼ੀਆਂ ਲੱਭਣ ਲੱਗ ਪਈ, ਪਰ ਉਸ ਨੂੰ ਉੱਥੋਂ ਕੁਝ ਵੀ ਨਾ ਮਿਲਿਆ। ਤਾਂ ਉਹ ਬੋਲੀ, ਪੱਪੂ, ਮੈਨੂੰ ਲੱਗਦਾ ਹੈ ਸਮਾਨ ਖਤਮ ਹੋ ਗਿਆ। ਤੂੰ ਐਂ ਕਰ, ਸਲਾਦ ਲਈ ਸਬਜ਼ੀਆਂ ਤਾਂ ਅਬ ਮਿਲਨੇ ਕੀ ਨਹੀਂ, ਪਿਆਜ਼ ਕਟਵਾ ਲੈ ਤਕਦੀਰ ਸੇ। ਦਹੀਂ ਮੰਗਵਾ ਕੇ ਬੂੰਦੀ ਔਰ ਕੱਦੂਕਸ ਕਰਕੇ ਪਿਆਜ਼ ਡਾਲ ਕੇ ਰਾਇਤਾ ਬਣਾ ਲੋ। ਮੈਂ ਦੇ ਰਹੀ ਹੂੰ ਪੈਸੇ, किसी को भेज कर मंगवा लेती हूँ सभी कुछ। ਅੱਛਾ, ਔਰ ਮੀਠਾ? ਮਾਮਾ ਜੀ ਨੇ ਪੁੱਛਿਆ। ਮੀਠੇ ਕਾ ਕਿਆ ਹੈ, ਪ੍ਰਸ਼ਾਦ ਬਣਾ ਲੈ, ਸੂਜੀ ਪੜੀ ਹੋਗੀ ਇੱਥੇ, ਸੁਖਵੰਤ ਕੌਰ ਨੇ ਕਿਹਾ। ਦੀਦੀ, ਤੁਸੀਂ ਐਵੇਂ ਮੂਤ ਚੋਂ ਮੱਛੀਆਂ ਕਿਉਂ ਫੜਦੇ ਰਹਿੰਦੇ ਹੋ? ਮੈਨੂੰ ਤਾਂ ਇਹ ਨਹੀਂ ਸਮਝ ਲੱਗ ਰਹੀ, ਤੁਸੀਂ ਐਨੇ ਪੈਸੇ ਬਚਾ ਕੇ ਲੈ ਕੇ ਕਿੱਥੇ ਜਾਣੇ ਨੇ? ਨਾਲੇ ਮੈਨੂੰ ਦੱਸੋ, ਕੜਾਹ ਪਾਉਣ ਨੂੰ ਇੱਥੇ ਮਰਗਤ ਦਾ ਭੋਗ ਪੈ ਰਿਹਾ ਏ? ਵਿਆਹ ਏ ਤੁਹਾਡੇ ਲਾਡਲੇ ਮੁੰਡੇ ਦਾ। ਹੱਦ ਕਰਦੇ ਹੋ ਤੁਸੀਂ ਵੀ, ਅਖੇ ਪ੍ਰਸ਼ਾਦ ਬਣਾ ਲਓ। ਹੱਦ ਹੁੰਦੀ ਏ ਕਿਸੇ ਗੱਲ ਦੀ ਵੀ, ਤੁਸੀਂ ਤਾਂ ਜਮਾਂ ਹੀ ਬਸ। ਚੁੱਪ ਕਰਕੇ ਜਲੇਬੀਆਂ ਮੰਗਵਾ ਲਓ ਗਰਮ-ਗਰਮ, ਨਹੀਂ ਤਾਂ ਬੇਇੱਜ਼ਤੀ ਪੱਕੀ ਸਮਝੋ, ਮਾਮਾ ਗੁੱਸੇ ਵਿੱਚ ਬੋਲਿਆ ਅਤੇ ਬਾਹਰ ਚਲਿਆ ਗਿਆ। ਫਿਰ ਸੁਖਵੰਤ ਕੌਰ ਨੇ ਮਾਮਾ ਜੀ ਦੇ ਕਹੇ ਅਨੁਸਾਰ ਹੀ ਸਮਾਨ ਮੰਗਵਾ ਲਿਆ ਅਤੇ ਜਾ ਕੇ ਪਾਰਟੀ ਵਿੱਚ ਨੱਚਣ ਲੱਗ ਪਈ। ਮਾਮਾ ਜੀ ਨੇ ਵੱਡੇ ਮਾਮਾ ਜੀ ਅਤੇ ਕਈ ਹੋਰ ਮੁੰਡਿਆਂ ਨੂੰ ਨਾਲ ਲਗਾ ਕੇ ਸਾਰਾ ਕੰਮ ਕਰ ਲਿਆ ਅਤੇ ਤਕਦੀਰ ਨੂੰ ਵੀ ਤੰਗ ਨਾ ਕੀਤਾ। ਬਾਅਦ ਵਿੱਚ ਜਦੋਂ ਸੁਖਵੰਤ ਕੌਰ ਨੇ ਪੁੱਛਿਆ ਤਾਂ ਮਾਮਾ ਜੀ ਨੇ ਜਿਵੇਂ ਪਹਿਲਾਂ ਹੀ ਮੁੰਡਿਆਂ ਨੂੰ ਸਮਝਾ ਦਿੱਤਾ ਸੀ, ਉਹਨਾਂ ਨੇ ਸਾਰੇ ਕੰਮਾਂ ਨੂੰ ਮੁਕੰਮਲ ਕਰਨ ਲਈ ਤਕਦੀਰ ਦਾ ਨਾਮ ਲੈ ਦਿੱਤਾ, ਤਾਂ ਜੋ ਸੁਖਵੰਤ ਕੌਰ ਤਕਦੀਰ ਨੂੰ ਕੁਝ ਮੰਦਾ ਚੰਗਾ ਨਾ ਬੋਲ ਦੇਵੇ। ਪਾਰਟੀ ਖਤਮ ਹੋਣ ਤੋਂ ਬਾਅਦ ਸਾਰੇ ਸੌਣ ਲਈ ਬਿਸਤਰੇ ਭਾਲਣ ਲੱਗੇ, ਪਰ ਬਿਸਤਰੇ ਇੱਕ ਦਿਨ ਲਈ ਹੀ ਲਿਆਂਦੇ ਗਏ ਸਨ ਅਤੇ ਦਿਨ ਵਿੱਚ ਵਾਪਸ ਕਰ ਦਿੱਤੇ ਗਏ ਸਨ। ਹੁਣ ਸੌਣ ਲਈ ਬਿਸਤਰੇ ਦੇਣ ਲਈ ਫੇਰ ਸੁਖਵੰਤ ਕੌਰ ਨੂੰ ਤਕਦੀਰ ਦੇ ਦਾਜ ਵਾਲੇ ਕੱਪੜੇ ਯਾਦ ਆ ਗਏ। ਉਸਨੇ ਸਭ ਦੇ ਸਾਹਮਣੇ ਹੀ ਤਕਦੀਰ ਨੂੰ ਆਪਣੇ ਦਾਜ ਵਾਲੇ ਬਿਸਤਰੇ ਕੱਢ ਕੇ ਦੇਣ ਲਈ ਕਿਹਾ, ਕਿਉਂਕਿ ਉਹ ਜਾਣਦੀ ਸੀ ਕਿ ਤਕਦੀਰ ਰਿਸ਼ਤੇਦਾਰਾਂ ਦੇ ਸਾਹਮਣੇ ਜਵਾਬ ਨਹੀਂ ਦੇ ਸਕਦੀ।
ਤਕਦੀਰ ਨੇ ਸਾਰੇ ਰਿਸ਼ਤੇਦਾਰਾਂ ਨੂੰ ਬਿਸਤਰੇ ਕੱਢ ਕੇ ਦੇ ਦਿੱਤੇ ਅਤੇ ਆਪ ਵੀ ਉੱਥੇ ਹੀ ਗਗਨ ਨੂੰ ਲੈ ਕੇ ਸੌਂ ਗਈ, ਕਿਉਂਕਿ ਗੁਰਦਰਸ਼ ਤਾਂ ਪਾਰਟੀ ਸ਼ੁਰੂ ਹੋਣ ਤੋਂ ਪਹਿਲਾਂ ਹੀ ਰੋਟੀ ਖਾ ਕੇ ਕਿਰਾਏ ਵਾਲੇ ਮਕਾਨ ਵਿੱਚ ਜਾ ਕੇ ਸੌਂ ਗਿਆ ਸੀ ਅਤੇ ਜਾਂਦਾ ਹੋਇਆ ਮੀਤੂ ਨੂੰ ਕਹਿ ਗਿਆ ਸੀ ਕਿ ਉਹ ਤਕਦੀਰ ਨੂੰ ਲੈਣ ਲਈ ਨਹੀਂ ਆਵੇਗਾ, ਇਸ ਲਈ ਉਹ ਇੱਧਰ ਹੀ ਸੌਂ ਜਾਵੇ। ਸਵੇਰੇ ਜਲਦੀ ਉੱਠ ਕੇ ਤਕਦੀਰ ਨੇ ਸਾਰਿਆਂ ਨੂੰ ਚਾਹ ਬਣਾ ਕੇ ਪਿਲਾਈ ਅਤੇ ਫਿਰ ਨੈਣਾ, ਹਿਨਾ ਅਤੇ ਦੋਵੇਂ ਮਾਮੀਆਂ ਤੇ ਛੋਟੀ ਮਾਸੀ ਦੀ ਬੇਟੀ ਮੋਨਿਕਾ ਤੇ ਬਬਲੀ ਨੂੰ ਨਾਲ ਲਗਾ ਕੇ ਆਲੂ ਦੇ ਪਰੌਂਠੇ ਬਣਾ ਦਿੱਤੇ ਅਤੇ ਦਹੀਂ ਨਾਲ ਸਾਰਿਆਂ ਨੂੰ ਖਾਣ ਲਈ ਦਿੱਤੇ। ਫਿਰ ਮੱਥਾ ਟੇਕਣ ਲਈ ਗੁਰਜਾਪ, ਉਸਦੀ ਪਤਨੀ, ਦੋਵੇਂ ਮਾਮੀਆਂ ਤੇ ਸੁਖਵੰਤ ਕੌਰ ਗੱਡੀ ਵਿੱਚ ਹੀ ਜਾ ਆਏ। ਵਾਪਸ ਆ ਕੇ ਉਹਨਾਂ ਨੇ ਕੰਗਣਾ ਖੇਡਣ ਦੀ ਰਸਮ ਘਰ ਵਿਚਲੇ ਮੰਦਰ ਵਿੱਚ ਹੀ ਅਦਾ ਕੀਤੀ। ਫਿਰ ਤਕਦੀਰ ਨੇ ਸਾਰੀਆਂ ਕੁੜੀਆਂ ਨੂੰ ਦੁਬਾਰਾ ਦੁਪਹਿਰ ਦੀ ਰੋਟੀ ਤਿਆਰ ਕਰਨ ਲਈ ਲਗਾ ਲਿਆ। ਇੰਨੇ ਨੂੰ ਮਿਲਣੀ ਕਰਨ ਲਈ ਗੁਰਜਾਪ ਦੇ ਸਹੁਰੇ ਆ ਗਏ। ਸੁਖਵੰਤ ਕੌਰ ਨੂੰ ਸੋਨੇ ਦੀਆਂ ਚੀਜ਼ਾਂ ਦੀ ਲਾਲਸਾ ਸੀ, ਉਹ ਮੂਹਰੇ ਹੋ ਹੋ ਬੈਠ ਰਹੀ ਸੀ, ਕਿਉਂਕਿ ਗੁਰਜਾਪ ਦੇ ਸਹੁਰਿਆਂ ਨੇ ਗੁਰਜਾਪ ਨੂੰ ਸੋਨੇ ਦੀ ਮੁੰਦਰੀ ਹੀ ਪਾਈ ਸੀ, ਹੋਰ ਕਿਸੇ ਨੂੰ ਵੀ ਕੋਈ ਗਹਿਣਾ ਨਹੀਂ ਸੀ ਪਾਇਆ। ਇੱਥੋਂ ਤੱਕ ਕਿ ਉਹਨਾਂ ਨੇ ਆਪਣੀ ਧੀ ਨੂੰ ਨੱਕ ਵਿੱਚ ਕੋਕਾ ਤੱਕ ਨਹੀਂ ਸੀ ਪਾ ਕੇ ਭੇਜਿਆ। ਵਿਆਹ ਵਾਲੇ ਦਿਨ ਤਾਂ ਲਹਿੰਗੇ ਨਾਲ ਪਾਏ ਨਕਲੀ ਗਹਿਣਿਆਂ ਨਾਲ ਕੰਮ ਚੱਲ ਗਿਆ ਸੀ। ਕਿਸੇ ਨੂੰ ਵੀ ਕੁਝ ਪਤਾ ਨਹੀਂ ਸੀ ਲੱਗਿਆ ਕਿ ਗੁਰਜਾਪ ਦੇ ਸਹੁਰਿਆਂ ਨੇ ਕੀ ਪਾਇਆ ਹੈ ਤੇ ਕੀ ਨਹੀਂ। ਪਰ ਅੱਜ ਸੁਖਵੰਤ ਕੌਰ ਨੂੰ ਇਹ ਆਸ ਸੀ ਕਿ ਸ਼ਾਇਦ ਉਹ ਲੋਕ ਅੱਜ ਹੀ ਸਾਰਾ ਸਾਮਾਨ ਅਤੇ ਗਹਿਣੇ ਦੇ ਕੇ ਜਾਣਗੇ, ਪਰ ਅਜਿਹਾ ਕੁਝ ਵੀ ਨਹੀਂ ਸੀ ਹੋਇਆ। ਸਗੋਂ ਵਿਚੋਲਣ ਨੇ ਕਿਹਾ, ਦੇਖ ਭਾਬੀ, ਜਿਹਨੇ ਧੀ ਦੇਤੀ ਉਹਨੇ ਸਭ ਕੁਝ ਦੇਤਾ, ਪਰ ਫਿਰ ਵੀ ਆਹ ਇੱਕ ਮੇਜ਼ ਤੇ ਚਾਰ ਕੁਰਸੀਆਂ, ਨਾਲ ਸਿੰਪਲ ਬੈੱਡ ਤੇ ਨਿੱਕੀ ਜਿਹੀ ਪੇਟੀ, ਇਹ ਵਿਚਾਰੇ ਫਿਰ ਵੀ ਲੈ ਆਏ ਆਪਣੀ ਧੀ ਨੂੰ ਦੇਣ ਨੂੰ। ਤੁਸੀਂ ਤਕਦੀਰ ਨੂੰ ਜਿਵੇਂ ਮਰਜ਼ੀ ਰੱਖੋ, ਤੁਹਾਡਾ ਘਰੇਲੂ ਮਾਮਲਾ ਏ, ਪਰ ਲਵਲੀ ਨਾਲ ਇੱਦਾਂ ਦਾ ਕੁਛ ਨਹੀਂ ਹੋਣਾ ਚਾਹੀਦਾ। ਰਹੀ ਗੱਲ ਦੇਣ ਲੈਣ ਦੀ, ਤਾਂ ਤਕਦੀਰ ਜਿੰਨਾ ਦਾਜ ਤਾਂ ਤੁਹਾਡੇ ਪੰਜੇ ਭੈਣਾਂ ਦੀ ਕੋਈ ਹੋਰ ਨੂੰਹ ਲੈ ਕੇ ਵੀ ਨਹੀਂ ਆਈ, ਨਾ ਤੁਸੀਂ ਪੰਜੇ ਭੈਣਾਂ ਆਪਣੀਆਂ ਕੁੜੀਆਂ ਨੂੰ ਦੇ ਸਕਦੀਆਂ।
ਪਰ ਤੁਸੀਂ ਉਹਨੂੰ ਫੇਰ ਵੀ ਨਹੀਂ ਕਦੇ ਚੰਗੀ ਗਿਣਿਆ। ਪਰ ਲਵਲੀ ਨਾਲ ਨਹੀਂ ਤੁਸੀਂ ਏਦਾਂ ਕਰ ਸਕਦੇ, ਕਿਉਂਕਿ ਆਪਣੀ ਦੋਹਰੀ ਰਿਸ਼ਤੇਦਾਰੀ ਦਾ ਮਾਮਲਾ ਏ। ਅਸਲ ਵਿੱਚ ਵਿਚੋਲਣ ਸੁਖਵੰਤ ਕੌਰ ਦੀ ਲੁਧਿਆਣੇ ਵਾਲੀ ਭੈਣ ਦੀ ਨਨਾਣ ਦੀ ਨਨਾਣ ਸੀ। ਉੱਧਰੋਂ ਤਕਦੀਰ ਦੀ ਭੂਆ ਸੱਸ ਦੀ ਦਰਾਣੀ ਵੀ ਸੀ। ਫਿਰ ਸਭ ਨੇ ਰੋਟੀ ਪਾਣੀ ਖਾਣ ਤੋਂ ਬਾਅਦ ਵਿਦਾ ਲਈ ਅਤੇ ਜਾਂਦੇ ਹੋਏ ਲਵਲੀ ਦੀ ਮੰਮੀ ਨੇ ਸੁਖਵੰਤ ਕੌਰ ਨੂੰ ਕਿਹਾ, ਅਸੀਂ ਇਹਦੇ ਭੂਆ ਦੇ ਮੁੰਡੇ ਨੂੰ ਸ਼ੁੱਕਰਵਾਰ ਤੱਕ ਭੇਜਾਂਗੇ ਜੀ, ਉਹ ਲੈ ਜਾਊ ਲਵਲੀ ਨੂੰ। ਕਿਹਾ, ਹਾਂ ਹਾਂ, ਕੋਈ ਗੱਲ ਨਹੀਂ, ਸੁਖਵੰਤ ਕੌਰ ਨੇ ਕਿਹਾ। ਜਾਂਦੇ ਸਮੇਂ ਲਵਲੀ ਦੇ ਮਾਪਿਆਂ ਨੇ ਗਗਨ ਤੇ ਤਕਦੀਰ ਨੂੰ ਸ਼ਗਨ ਵਜੋਂ ਪੈਸੇ ਦਿੱਤੇ ਅਤੇ ਤਕਦੀਰ ਨੂੰ ਲਵਲੀ ਦਾ ਧਿਆਨ ਰੱਖਣ ਲਈ ਕਿਹਾ। ਤਕਦੀਰ ਨੇ ਲਵਲੀ ਦੀ ਮੰਮੀ ਨਾਲ ਲਵਲੀ ਨੂੰ ਆਪਣੀ ਛੋਟੀ ਭੈਣ ਦੀ ਤਰ੍ਹਾਂ ਰੱਖਣ ਦਾ ਵਾਅਦਾ ਕੀਤਾ। ਜਿੰਨੇ ਵੀ ਕੱਪੜੇ ਗਗਨ, ਤਕਦੀਰ ਤੇ ਗੁਰਦਰਸ਼ ਲਈ ਲਵਲੀ ਦੇ ਪੇਕੇ ਦੇ ਕੇ ਗਏ ਸਨ, ਉਹ ਸੁਖਵੰਤ ਕੌਰ ਨੇ ਸਾਰੇ ਕੱਪੜੇ ਤੋਂ ਕੱਪੜਿਆਂ ਤੋਂ ਪਹਿਲਾਂ ਹੀ ਚੁੱਕ ਕੇ ਆਪਣੀ ਪੇਟੀ ਵਿੱਚ ਰੱਖ ਦਿੱਤੇ ਅਤੇ ਬਾਕੀ ਕੱਪੜੇ ਉਹਨਾਂ ਦੇ ਉੱਪਰ ਰੱਖ ਕੇ ਜਿੰਦਰਾ ਲਗਾ ਦਿੱਤਾ। ਕੁਝ ਰਿਸ਼ਤੇਦਾਰ ਉਸੇ ਦਿਨ ਚਲੇ ਗਏ ਅਤੇ ਕੁਝ ਅਗਲੇ ਦਿਨ ਚਲੇ ਗਏ। ਹੁਣ ਤਕਦੀਰ ਨੂੰ ਗੁਰਦਰਸ਼ ਰੋਜ਼ ਘਰ ਜਾਣ ਲਈ ਕਹਿੰਦਾ, ਪਰ ਉਹ ਕਦੇ-ਕਦੇ ਹੀ ਉਸ ਨਾਲ ਘਰ ਆਉਣ ਲਈ ਮੰਨਦੀ, ਨਹੀਂ ਤਾਂ ਕੋਈ ਨਾ ਕੋਈ ਕੰਮ ਕਰਨ ਵਿੱਚ ਰੁੱਝੀ ਹੋਣ ਦਾ ਕਹਿ ਕੇ ਜਾਣ ਤੋਂ ਮਨ੍ਹਾ ਕਰ ਦਿੰਦੀ। ਸ਼ੁੱਕਰਵਾਰ ਆਇਆ ਅਤੇ ਲਵਲੀ ਦੀ ਭੂਆ ਦਾ ਮੁੰਡਾ ਆ ਕੇ ਉਸਨੂੰ ਲੈ ਗਿਆ। ਉੱਧਰ ਤਕਦੀਰ ਦੀ ਭੈਣ ਦਾ ਵਿਆਹ ਵੀ ਨੇੜੇ ਆ ਗਿਆ ਸੀ ਅਤੇ ਤਕਦੀਰ ਨੇ ਕੋਈ ਵੀ ਸੂਟ ਨਹੀਂ ਸੀ ਸਿਲਾਈ ਕੀਤਾ। ਗਗਨ ਛੋਟਾ ਹੋਣ ਕਰਕੇ ਉਸ ਤੋਂ ਸਿਲਾਈ ਲਈ ਸਮਾਂ ਨਹੀਂ ਸੀ ਨਿਕਲ ਰਿਹਾ। ਉੱਨੀ ਅਕਤੂਬਰ ਦਾ ਉਸਦੀ ਭੈਣ ਦਾ ਵਿਆਹ ਸੀ ਅਤੇ ਸੋਲਾਂ ਨੂੰ ਸਵੇਰੇ ਤਕਦੀਰ ਨੇ ਗੁਰਦਰਸ਼ ਨਾਲ ਸੂਟ ਸਿਲਾਈ ਕਰਨ ਦੀ ਗੱਲ ਕੀਤੀ ਤਾਂ ਗੁਰਦਰਸ਼ ਨੇ ਕਿਹਾ, ਸਿਲਾਈ ਕਰਵਾ ਲੈ ਜੇ ਨਹੀਂ ਟਾਈਮ ਤੇਰੇ ਕੋਲੇ।
ਮੈਨੂੰ ਸਿਲਾਈ ਕਿਸੇ ਦੀ ਪਸੰਦ ਨਹੀਂ ਆਉਂਦੀ। ਸਿਲਾਈ ਕੀਤੇ ਹੋਏ ਕੱਪੜੇ ਮੈਨੂੰ ਨਹੀਂ ਪਸੰਦ ਕਿਸੇ ਦੇ ਜਲਦੀ ਜਲਦੀ। ਤੁਸੀਂ ਜੇ ਮੈਨੂੰ ਕੱਲ੍ਹ ਪਿੰਡ ਛੱਡ ਆਓ ਤਾਂ ਮੰਮੀ ਨੂੰ ਗਗਨ ਸੰਭਾਲ ਕੇ ਮੈਂ ਸੂਟ ਬਣਾ ਲੂੰ, ਤਕਦੀਰ ਨੇ ਕਿਹਾ। ਫਿਰ ਸ਼ਾਮ ਨੂੰ ਹੀ ਛੱਡ ਆਊਂਗਾ ਮੈਂ ਤੈਨੂੰ, ਤੂੰ ਆਰਾਮ ਨਾਲ ਸੂਟ ਬਣਾ ਲਈਂ। ਸ਼ਾਮ ਨੂੰ ਦੁਕਾਨ ਤੋਂ ਥੋੜ੍ਹਾ ਪਹਿਲਾਂ ਆ ਕੇ ਛੱਡ ਆਊਂਗਾ। ਤਿਆਰੀ ਰੱਖੀਂ ਆਪਣੀ ਤੂੰ ਮੇਰੇ ਆਉਣ ਤੱਕ, ਗੁਰਦਰਸ਼ ਨੇ ਕਿਹਾ ਅਤੇ ਕੰਮ 'ਤੇ ਚਲਾ ਗਿਆ। ਤਕਦੀਰ ਨੇ ਸ਼ਾਮ ਤੱਕ ਸਾਰੀ ਤਿਆਰੀ ਕਰ ਲਈ ਅਤੇ ਗੁਰਦਰਸ਼ ਦੇ ਆਉਣ ਤੱਕ ਤਿਆਰ ਹੋ ਗਈ। ਛੇ ਕੁ ਵਜੇ ਗੁਰਦਰਸ਼ ਆਇਆ ਅਤੇ ਉਹਨਾਂ ਦੋਹਾਂ ਨੂੰ ਪਿੰਡ ਛੱਡ ਕੇ ਚਾਹ ਪੀ ਕੇ ਵਾਪਸ ਮੁੜ ਆਇਆ। ਹੁਣ ਤਕਦੀਰ ਨੇ ਆਪਣੀ ਮੰਮੀ ਨੂੰ ਗਗਨ ਨੂੰ ਸੰਭਾਲ ਦਿੱਤਾ ਅਤੇ ਦੋ ਸੂਟ, ਇੱਕ ਉਹ ਪੇਕਿਆਂ ਵੱਲੋਂ ਉਸਦੇ ਆਪਣੇ ਵਿਆਹ ਸਮੇਂ ਦਿੱਤੇ ਸੂਟਾਂ ਵਿੱਚੋਂ ਚੁੱਕ ਲਿਆਈ ਸੀ ਅਤੇ ਦੂਜਾ ਉਸਦੇ ਮੰਮੀ ਨੇ ਉਸ ਲਈ ਲੈ ਕੇ ਰੱਖਿਆ ਸੀ, ਦੋਵੇਂ ਹੀ ਸਿਲਾਈ ਕਰ ਲਏ। ਉਹ ਹਰ ਰੋਜ਼ ਇੱਕ ਦੋ ਵਾਰ ਫੋਨ ਕਰਕੇ ਗੁਰਦਰਸ਼ ਨੂੰ ਮੇਲ ਵਾਲੇ ਦਿਨ ਸ਼ਾਮ ਨੂੰ ਵਿਆਹ ਵਿੱਚ ਸ਼ਾਮਲ ਹੋਣ ਲਈ ਮਿੰਨਤਾਂ ਕਰਦੀ, ਪਰ ਉਹ ਹਮੇਸ਼ਾ ਬਹਾਨੇ ਬਣਾਉਂਦਾ ਰਹਿੰਦਾ। ਕਰਦੇ ਕਰਦੇ ਅਠਾਰਾਂ ਅਕਤੂਬਰ ਭਾਵ ਮੇਲ ਦਾ ਦਿਨ ਵੀ ਆ ਗਿਆ। ਤਕਦੀਰ ਨੇ ਫੇਰ ਫੋਨ ਕਰਕੇ ਉਸਨੂੰ ਆਉਣ ਲਈ ਕਿਹਾ, ਪਰ ਉਹ ਨਾ ਮੰਨਿਆ। ਸ਼ਾਮ ਨੂੰ ਜਦੋਂ ਉਹ ਗਗਨ ਅਤੇ ਮੰਮੀ ਨਾਲ ਤਾਏ ਦੇ ਘਰ ਬਟਨੇ ਦੀ ਰਸਮ ਲਈ ਗਈ ਹੋਈ ਸੀ ਤਾਂ ਕਿਸੇ ਨੇ ਉਸਨੂੰ ਦੱਸਿਆ ਕਿ ਗੁਰਦਰਸ਼ ਉਹਨਾਂ ਦੇ ਦਰਵਾਜ਼ੇ ਅੱਗੇ ਮੋਟਰਸਾਈਕਲ ਲਾਈ ਖੜ੍ਹਾ ਹੈ। ਤਕਦੀਰ ਦੀ ਖੁਸ਼ੀ ਦਾ ਕੋਈ ਟਿਕਾਣਾ ਨਾ ਰਿਹਾ। ਉਹ ਭੱਜ ਕੇ ਆਪਣੇ ਘਰ ਗਈ ਅਤੇ ਜਾ ਕੇ ਗੁਰਦਰਸ਼ ਨੂੰ ਇਸ ਤਰ੍ਹਾਂ ਚਿੰਬੜ ਗਈ ਜਿਵੇਂ ਬਹੁਤ ਸਾਲਾਂ ਬਾਅਦ ਮਿਲੀ ਹੋਵੇ। ਗੁਰਦਰਸ਼ ਵੀ ਉਸ ਨੂੰ ਬਹੁਤ ਪਿਆਰ ਨਾਲ ਮਿਲਿਆ ਅਤੇ ਮੋਟਰਸਾਈਕਲ ਅੰਦਰ ਖੜ੍ਹਾ ਕਰਕੇ ਉਸ ਦੇ ਨਾਲ ਤਾਏ ਦੇ ਘਰ ਚਲਾ ਗਿਆ। ਤਕਦੀਰ ਬਹੁਤ ਖੁਸ਼ ਸੀ ਅਤੇ ਉਸ ਦਾ ਮਨ ਅੰਬਰਾਂ ਵਿੱਚ ਉਡਾਰੀਆਂ ਭਰਨ ਲਈ ਕਰ ਰਿਹਾ ਸੀ। ਇਸ ਅੰਦਰੂਨੀ ਖੁਸ਼ੀ ਨਾਲ ਉਸ ਦੇ ਚਿਹਰੇ ਦੀ ਰੌਣਕ ਨੂੰ ਹੋਰ ਵੀ ਚਾਰ ਚੰਨ ਲੱਗ ਗਏ ਸਨ। ਰਾਤ ਨੂੰ ਡੀਜੇ 'ਤੇ ਵੀ ਤਕਦੀਰ ਨੇ ਖੂਬ ਧਮਾਲਾਂ ਪਾਈਆਂ। ਗੁਰਦਰਸ਼ ਬੇਸ਼ੱਕ ਨੱਚ ਨਹੀਂ ਸੀ ਰਿਹਾ, ਪਰ ਉਹ ਤਕਦੀਰ ਦੀਆਂ ਨੱਚਦੀ ਦੀਆਂ ਫੋਟੋਆਂ ਆਪਣੇ ਫੋਨ ਵਿੱਚ ਜ਼ਰੂਰ ਖਿੱਚ ਰਿਹਾ ਸੀ।
ਤਕਦੀਰ ਦੀ ਮੰਮੀ ਵੀ ਉਹਨਾਂ ਦੋਹਾਂ ਨੂੰ ਖੁਸ਼ ਦੇਖ ਕੇ ਖੁਸ਼ ਹੋ ਰਹੀ ਸੀ। ਗਗਨ ਤਾਂ ਆਪਣੀ ਨਾਨੀ ਦੀ ਗੋਦੀ ਵਿੱਚ ਹੀ ਖੇਡ ਕੇ ਜ਼ਿਆਦਾ ਖੁਸ਼ ਰਹਿੰਦਾ ਸੀ, ਜਿਵੇਂ ਉਹੀ ਉਸਦੀ ਅਸਲੀ ਮਾਂ ਹੋਵੇ। ਸੁਰਿੰਦਰ ਕੌਰ ਵੀ ਗਗਨ ਨੂੰ ਜਾਨੋਂ ਵੱਧ ਪਿਆਰ ਕਰਦੀ ਸੀ। ਗਗਨ ਲਈ ਵੀ ਉਸਨੇ ਨਵੇਂ ਕੱਪੜੇ ਲਿਆਂਦੇ ਸਨ। ਗੁਰਦਰਸ਼ ਨੂੰ ਰੈਡੀਮੇਡ ਕੱਪੜੇ ਹੀ ਪਸੰਦ ਸਨ, ਜਿਨ੍ਹਾਂ ਦਾ ਨਾਪ ਸੁਰਿੰਦਰ ਕੌਰ ਨੂੰ ਨਹੀਂ ਸੀ ਪਤਾ, ਇਸ ਲਈ ਉਹ ਉਸ ਲਈ ਕੱਪੜੇ ਨਹੀਂ ਸੀ ਲੈ ਕੇ ਆਈ। ਪਰ ਉਸਨੇ ਉਸਨੂੰ ਪੈਸੇ ਦੇਣ ਦੀ ਕੋਸ਼ਿਸ਼ ਕੀਤੀ ਤਾਂ ਜੋ ਉਹ ਆਪਣੀ ਪਸੰਦ ਦੇ ਕੱਪੜੇ ਲੈ ਆਵੇ, ਪਰ ਗੁਰਦਰਸ਼ ਨੇ ਪਹਿਲਾਂ ਹੀ ਕੱਪੜੇ ਲੈ ਆਂਦੇ ਸਨ, ਇਸ ਲਈ ਉਸਨੇ ਪੈਸੇ ਲੈਣ ਤੋਂ ਇਨਕਾਰ ਕਰ ਦਿੱਤਾ। ਅਗਲੇ ਦਿਨ ਦੋਵੇਂ ਪੈਲਸ ਵਿੱਚ ਵੀ ਇਕੱਠੇ ਗਏ। ਤਕਦੀਰ ਦੀ ਮੰਮੀ ਗਗਨ ਨੂੰ ਲੈ ਕੇ ਗੱਡੀ ਵਿੱਚ ਆ ਗਈ ਅਤੇ ਉਹ ਦੋਵੇਂ ਆਪਣੇ ਪਲਸਰ ਤੇ ਪੈਲਸ ਪਹੁੰਚ ਗਏ। ਬਾਕੀ ਕਹਾਣੀ ਅਗਲੇ ਭਾਗ ਵਿੱਚ ਜੀ। ਜੇ ਕਹਾਣੀ ਚੰਗੀ ਲੱਗੀ ਹੋਵੇ ਤਾਂ ਲਾਈਕ ਜ਼ਰੂਰ ਕਰ ਦਿਓ। ਧੰਨਵਾਦ।